ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਧੂਰੀ ਕਾਰ ਬਾਜ਼ਾਰ ਬ੍ਰਾਂਚ ਪੋਹੀੜ ਤੋਂ। ਕਾਰ ਮੇਲਾ ਆਪਾਂ ਇਸ ਮਹੀਨੇ ਫੇਰ ਇੱਕ ਕਾਰ ਮੇਲਾ ਆਪਾਂ ਉਨੱਤੀ ਦਸੰਬਰ ਅਮਰਗੜ੍ਹ ਵਿਖੇ ਲਾ ਰਹੇ ਹੈਗੇ, ਜਰੂਰ ਪਹੁੰਚਿਓ, ਚਾਹੇ ਤੁਹਾਨੂੰ ਗੱਡੀ ਵੇਚਣੀ ਹੈ, ਚਾਹੇ ਗੱਡੀ ਲੈਣੀ ਹੈ। ਅੱਜ ਦੀ ਵੀਡੀਓ ਬਹੁਤ ਸਪੈਸ਼ਲ ਆ, ਬਹੁਤ ਸੋਹਣਾ ਸਟਾਕ ਸਾਡੇ ਕੋਲ ਆਇਆ ਹੈਗਾ, ਬਲੀਨੋ ਵਗੈਰਾ ਹੋਰ ਆਈ ਟਵੰਟੀ, ਮਤਲਬ ਮਰੂਤੀ ਵਾਲਿਆਂ ਦੇ ਪ੍ਰੋਡਕਟ ਸਾਰੇ ਹੈਗੇ ਨੇ ਆਪਣੇ ਕੋਲੇ। ਵੀਡੀਓ ਨੂੰ ਧਿਆਨ ਨਾਲ ਦੇਖਿਓ, ਵੀਡੀਓ ਵਧੀਆ ਲੱਗੇ ਸ਼ੇਅਰ ਕਰ ਦਿਓ ਤੇ ਫਾਈਨਾਂਸ ਦੀ ਫੈਸਿਲਿਟੀ ਹੈਗੀ ਆ ਹਰ ਗੱਡੀ ਦੇ ਉੱਪਰ। ਨਾਲ ਦੀ ਨਾਲ ਆਪਾਂ ਦੱਸਦੇ ਜਾਵਾਂਗੇ ਵੀ ਕਿੰਨੀ ਗ- ਕਿਹੜੀ ਗੱਡੀ ਤੇ ਕਿੰਨਾ ਫਾਈਨਾਂਸ ਹੋ ਜੂਗਾ। ਪਹਿਲੀ ਗੱਡੀ ਤੁਹਾਡੇ ਵਾਸਤੇ ਲੈ ਕੇ ਆਏ ਦੋ ਹਜ਼ਾਰ ਸਤਾਰਾਂ ਮਾਡਲ ਇਟੀਓਸ, ਜੀਡੀ ਮਾਡਲ ਦੇ ਵਿੱਚ, ਆਲ ਓਰੀਜਨਲ ਪੇਂਟ ਦੇ ਵਿੱਚ ਹੈ ਤੇ ਬਹੁਤ ਸੋਹਣੀ ਗੱਡੀ ਹੈ। ਤੇ ਗੱਡੀ ਦਾ ਜਿਹੜਾ ਰੇਟ ਹੈ ਉਹ ਹੈਗਾ ਪੰਜ ਲੱਖ ਪੈਂਹਠ ਹਜ਼ਾਰ ਰੁਪਏ ਜੀ। ਸਾਰੀ ਜੀ ਬਲੀਨੋ ਬਲੀਨੋ ਮਾਰਕੀਟ ਦੇ ਵਿੱਚ ਨਹੀਂ ਮਿਲਦੀ, ਰਾਇਲ ਬਲੂ ਕਲਰ ਦੀ ਗੱਡੀ ਹੈ, ਡੀਜ਼ਲ ਵਰਜਨ ਦੇ ਵਿੱਚ ਹੈ। ਆਊਟਲੁੱਕ ਗੱਡੀ ਦੀ ਪੂਰੀ ਨਵੀਂ, ਬਹੁਤ ਸੋਹਣੀ ਕਾਰ ਹੈ। ਪੰਜਾਬ ਦਾ ਨੰਬਰ ਪੀ ਬੀ ਪੈਂਹਠ ਮੋਹਾਲੀ ਦਾ ਨੰਬਰ, ਸੈਕੰਡ ਓਨਰ ਗੱਡੀ ਹੈ ਤੇ ਗੱਡੀ ਦਾ ਜਿਹੜਾ ਰੇਟ ਹੈ ਉਹ ਹੈਗਾ ਚਾਰ ਲੱਖ ਪੰਜਾਹ ਹਜ਼ਾਰ ਰੁਪਏ ਜੀ, ਡੀਜ਼ਲ ਦੇ ਵਿੱਚ। ਅਗਲੀ ਗੱਡੀ ਤੁਹਾਡੇ ਵਾਸਤੇ ਲੈ ਕੇ ਆਏ ਆ ਜੀ ਆਪਾਂ Honda City i V Tech model ਦੇ ਵਿੱਚ, ਆਟੋਮੈਟਿਕ ਗੱਡੀ ਹੈ। ਜੇ ਕੋਈ ਭਰਾ ਸਾਡਾ ਕੋਈ ਆਟੋਮੈਟਿਕ ਗੱਡੀ ਲੈਣਾ ਚਾਹੁੰਦਾ ਤਾਂ ਸਾਡੇ ਕੋਲ ਹੈਗੀ ਆ, ਪਾਰਟੀ ਦੀ ਗੱਡੀ ਆਈ ਹੋਈ ਆ ਤੇ ਥੋੜਾ ਬਹੁਤਾ ਕੰਮ ਤੁਹਾਨੂੰ ਆਪਦੇ ਹਿਸਾਬ ਨਾਲ ਕਰਾਉਣਾ ਪੈ ਸਕਦਾ, ਹੱਥ ਫੇਰੀ। ਤੇ ਅਲਾਏ ਪਏ ਹੋਏ ਨੇ, ਟਾਇਰ ਨਵੇਂ ਨੇ, ਕੰਡੀਸ਼ਨ ਵਾਈਜ਼ ਉੱਦਾਂ ਕੋਈ ਐਕਸੀਡੈਂਟ ਲੱਗੀ ਵੱਜੀ ਨਹੀਂ ਹੈਗੀ ਗੱਡੀ ਕਿਤੋਂ ਵੀ, ਇੰਜਨ ਵਗੈਰਾ ਓਕੇ ਆ, ਆਟੋ ਟਰਾਂਸਮਿਸ਼ਨ ਬਿਲਕੁਲ ਸਹੀ ਆ ਗੱਡੀ ਦੀ। ਤੇ ਗੱਡੀ ਦਾ ਜਿਹੜਾ ਰੇਟ ਹੈ ਉਹ ਹੈਗਾ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਜੀ, ਇੱਕ ਲੱਖ ਸੱਤਰ ਹਜ਼ਾਰ ਰੁਪਏ ਤੁਹਾਨੂੰ ਗੱਡੀ ਇਹ ਪੰਜਾਬ ਨੰਬਰ ਮਿਲ ਜੂਗੀ। ਆਰਟੀਗਾ ਦੋ ਹਜ਼ਾਰ ਤੇਰਾਂ ਮਾਡਲ ਜ਼ੈਡ ਆਰਟੀਗਾ ਹੈਗੀ ਆ, ਅਲੋਏ ਪਏ ਹੋਏ ਨੇ ਕੰਪਨੀ ਦੀ ਨੇ ਉਹ ਤਾਂ, ਜ਼ੈਡ ਮਾਡਲ ਦੇ ਵਿੱਚ ਬਹੁਤ ਸੋਹਣੀ ਆਊਟਲੁੱਕ, ਬਹੁਤ ਸੋਹਣੀ ਕਾਰ, ਓਨਰ ਸੈਕਿੰਡ ਤੇ ਪੰਜਾਬ ਦਾ ਨੰਬਰ। ਲਗਭਗ ਤੁਹਾਨੂੰ ਪੰਜਾਬ ਨੰਬਰ ਗੱਡੀਆਂ ਮਿਲਣਗੀਆਂ ਸਾਰੀਆਂ। ਤੇ ਗੱਡੀ ਦਾ ਜਿਹੜਾ ਰੇਟ ਹੈ ਉਹ ਹੈਗਾ ਚਾਰ ਲੱਖ ਪੈਂਤੀ ਹਜ਼ਾਰ ਰੁਪਈਆ, ਚਾਰ ਲੱਖ ਪੈਂਤੀ ਹਜ਼ਾਰ ਰੁਪਏ ਤੁਹਾਨੂੰ ਗੱਡੀ ਇਹ ਮਿਲ ਜੂਗੀ। ਅਗਲੀ ਗੱਡੀ ਤੁਹਾਡੇ ਵਾਸਤੇ ਲੈ ਕੇ ਆਏ ਦੋ ਹਜ਼ਾਰ ਚੌਦਾਂ ਮਾਡਲ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਾਡੇ ਕਰਦੇ ਆਪਾਂ ਸਰਟੀਫਾਈਡ ਰਿਪੋਰਟ ਦੀ, ਹਰ ਗੱਡੀ ਦੀ ਇੱਕ ਸਰਟੀਫਾਈਡ ਰਿਪੋਰਟ ਤੁਹਾਨੂੰ ਫੋਨ ਕਾਲ ਕਰੋਗੇ ਤਾਂ ਬਿਲਕੁਲ ਮਿਲੂਗੀ, ਮਤਲਬ ਜੋ ਗੱਡੀ ਦੀ ਕੰਡੀਸ਼ਨ ਉਹ ਬਿਲਕੁਲ ਤੁਹਾਨੂੰ ਦੱਸ ਦਿੱਤੀ ਜਾਊਗੀ, ਚਾਹੇ ਆਨਲਾਈਨ ਗੱਡੀ ਬੁੱਕ ਕਰ ਲਿਓ ਤੁਸੀਂ। ਇਹ ਗੱਡੀ ਤੁਹਾਡੇ ਵਾਸਤੇ ਲੈ ਕੇ ਆਏ ਜੀ ਅਸੀਂ ਸਾਢੇ ਤਿੰਨ ਲੱਖ ਰੁਪਏ ਦੀ, ਚੌਦਾਂ ਮਾਡਲ ਗੱਡੀ ਆ, ਪੰਜਾਬ ਸੈਕੰਡ ਓਨਰ ਗੱਡੀ ਆ, ਪੰਜਾਬ ਨੰਬਰ ਹੈ। ਤੇ ਆ ਗਈ ਜੀ Z D Dzire V D I with alloy, ਲਗਭਗ ਓਰੀਜਨਲ ਪੇਂਟ ਦੀ ਕਾਰ ਹੈ ਤੇ ਗੁੱਡੀਅਰ ਦੇ ਅੱਸੀ ਪਰਸੈਂਟ ਟਾਇਰ ਨੇ। ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਗੱਡੀ ਇਹ ਮਿਲ ਜੂਗੀ, ਦੋ ਹਜ਼ਾਰ ਚੌਦਾਂ ਮਾਡਲ ਜੀ। ਆ ਗਈ ਜੀ ਸਨੀ, ਨਿਸਾਨ ਦੀ ਸਨੀ ਦੋ ਹਜ਼ਾਰ ਬਾਰਾਂ ਮਾਡਲ, ਸਡਾਨ ਟਾਈਪ ਗੱਡੀ ਲੈਣਾ ਚਾਹੁੰਦੇ ਹੋ, ਸਵਾਦ ਲੈਣਾ ਚਾਹੁੰਦੇ ਹੋ ਮਰਸੀਡੀਜ਼ ਈ ਕਲਾਸ ਦਾ, ਤਾਂ ਇਹ ਗੱਡੀ ਤੁਹਾਨੂੰ ਦਊਗੀ। ਓਰਿਜ ਆਲ ਓਰੀਜਨਲ ਪੇਂਟ ਦੀ ਆ, ਅੱਸੀ ਪਰਸੈਂਟ ਸੀਐਟ ਦੇ ਟਾਇਰ ਨੇ, ਟੌਪ ਮਾਡਲ ਹੈ, ਪੁਸ਼ ਬਟਨ ਸਟਾਰਟ ਵਾਲੀ ਕਾਰ ਹੈ ਇਹ ਤੇ ਗੱਡੀ ਆ ਪੂਰੀ ਧਮਾਕੇਦਾਰ, ਬਹੁਤ ਸੋਹਣੀ ਕਾਰ ਹੈ। ਤੇ ਗੱਡੀ ਦਾ ਰੇਟ ਆ ਸਿਰਫ ਢਾਈ ਲੱਖ ਰੁਪਈਆ, ਬਾਰਾਂ ਮਾਡਲ ਢਾਈ ਲੱਖ ਰੁਪਈਆ। ਜੇ ਡਿਜ਼ਾਇਰ ਲੈਣ ਜਾਵਾਂਗੇ ਤੇ ਸਾਢੇ ਤਿੰਨ ਲੱਖ ਰੁਪਏ ਦੀ ਮਿਲਦੀ ਹੈ। ਤੇ ਛੋਟੀਆਂ ਕਾਰਾਂ ਆ ਗਈਆਂ ਹੁਣ, ਛੋਟੀਆਂ ਕਾਰਾਂ ਜੇ ਤੁਸੀਂ ਲੈਣਾ ਚਾਹੁੰਦੇ ਹੋ, ਮਤਲਬ ਘੱਟ ਬਜਟ ਛੋਟੀ ਕਾਰ, ਹੈਚਬੈਕ ਕਾਰ ਮਾਈਕਰਾ ਸਾਡੇ ਕੋਲ ਆਈ ਹੋਈ ਆ ਦੋ ਲੱਖ ਰੁਪਏ ਦੀ ਰੇਂਜ, ਦੋ ਹਜ਼ਾਰ ਗਿਆਰਾਂ ਮਾਡਲ, ਅਲਾਏ ਪਏ ਹੋਏ ਨੇ, ਪੰਜਾਬ ਦਾ ਨੰਬਰ, ਸੈਕੰਡ ਓਨਰ। ਤੇ ਦੋਨੇ ਸਾਈਡਾਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਨੇ ਆ, ਉਧਰਲੀ ਸਾਈਡ ਵੀ ਤੁਹਾਨੂੰ ਦਿਖਾਉਂਦੇ ਆ ਗੱਡੀ ਦੀ। ਤੇ ਦੇਖੋ, ਬਹੁਤ ਸੋਹਣੀ ਕਾਰ ਹੈ ਤੇ ਅਲਾਏ ਪਏ ਹੋਏ ਨੇ, ਟਾਇਰ ਟੂਰ ਵਗੈਰਾ ਓਕੇ, ਇੰਜਨ ਬਿਲਕੁਲ ਓਕੇ। ਦੋ ਹਜ਼ਾਰ ਡੀਜ਼ਲ ਦੇ ਵਿੱਚ ਹੈ, ਦੋ ਲੱਖ ਰੁਪਏ ਦੀ। ਅਗਲੀ ਗੱਡੀ ਤੁਹਾਡੇ ਵਾਸਤੇ ਦੋ ਹਜ਼ਾਰ ਚੌਦਾਂ ਮਾਡਲ ਵੀਗੋ, ਪੈਟਰੋਲ ਵਰਜਨ ਦੇ ਵਿੱਚ। ਅਗਲਾ ਕਹਿੰਦਾ ਵੀ ਡੀਜ਼ਲ ਨਹੀਂ ਲੈਣੀ ਜਾਂ ਪਸੰਦ ਤਾਂ ਪੈਟਰੋਲ ਗੱਡੀ ਦੋ। ਪੈਟਰੋਲ ਪੂਰੀ ਟੌਪ ਦੀ ਗੱਡੀ ਸਾਡੇ ਕੋਲ ਆਈ ਹੋਈ ਆ, ਓਰੀਜਨਲ ਪੇਂਟ ਦੇ ਵਿੱਚ ਆ, ਲਗਭਗ ਲਗਭਗ ਦੋ ਜਾਂ ਤਿੰਨ ਪੀਸਾਂ ਦੇ ਵਿੱਚ ਟੱਚਿੰਗ ਹੈਗੀ ਆ ਗੱਡੀ ਦੇ, ਅਲਾਏ ਪਏ ਹੋਏ ਨੇ, ਟਾਇਰ ਅੱਸੀ ਪਰਸੈਂਟ ਨੇ। ਗੱਡੀ ਦਾ ਰੇਟ ਆ ਜੀ ਦੋ ਲੱਖ ਰੁਪਏ ਜੀ। ਉਹ ਵੀ ਦੋ ਦੀ, ਇਹ ਵੀ ਦੋ ਦੀ। ਉਹ ਗਿਆਰਾਂ ਮਾਡਲ ਹੈ, ਚੌਦਾਂ ਮਾਡਲ। ਅਗਲੀ ਗੱਡੀ ਆ ਗਈ ਜੀ ਚੌਦਾਂ ਮਾਡਲ ਅਲਟੋ, ਚੌਦਾਂ ਮਾਡਲ ਅਲਟੋ ਹੈ, ਟਾਇਰ ਅੱਸੀ ਪਰਸੈਂਟ ਨੇ, ਸੈਕਿੰਡ ਓਨਰ ਹੈ। ਅੱਠ ਸੌ ਅਲਟੋ ਅੱਠ ਸੌ ਹੈ ਜੀ, V X I model ਦੇ ਵਿੱਚ ਹੈ ਜੇ। ਗੱਡੀ ਦਾ ਬਜਟ ਆ ਜਿਹੜਾ ਉਹ ਹੈਗਾ ਬਹੁਤ ਜਾਇਜ਼, ਗੱਡੀ ਹੈਗੀ ਆ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਦੀ, ਸਿਰਫ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਤੁਹਾਨੂੰ ਦਵਾਂਗੇ ਚੌਦਾਂ ਮਾਡਲ ਗੱਡੀ। ਲੋਨ ਫੈਸਿਲਿਟੀ ਸਾਰੀ ਗੱਡੀਆਂ ਤੇ ਤੁਹਾਨੂੰ ਮਿਲੂਗੀ ਜੀ। ਆਹ ਆ ਗਈ ਛੋਟੇ ਬਜਟ, ਮੰਨ ਲਓ ਸਰਦੀ ਤੋਂ ਬਚਣਾ ਚਾਹੁੰਦੇ ਹੋ, ਬਜਟ ਵੀ ਥੋੜਾ, ਤਾਂ ਪਚਾਸੀ ਹਜ਼ਾਰ ਰੁਪਏ ਤੁਹਾਨੂੰ ਗੱਡੀ ਇਹ ਤੁਹਾਨੂੰ ਮਿਲ ਜੂਗੀ ਜੀ। ਦੋ ਹਜ਼ਾਰ ਇੱਕ ਮਾਡਲ ਗੱਡੀ ਆ, ਪਾਸ ਹੋਈ ਹੋਈ ਹੈ ਜੀ, ਪੰਜਾਬ ਨੰਬਰ ਹੈ, ਅਲਟੋ। ਲਓ ਜੀ, ਅਗਲੀ ਗੱਡੀ ਤੁਹਾਡੇ ਵਾਸਤੇ ਹਾਜ਼ਰ ਹੈ, ਦੋ ਹਜ਼ਾਰ ਬਾਰਾਂ ਮਾਡਲ ਇਟੀਓਸ, ਦੋ ਲੱਖ ਅੱਸੀ ਹਜ਼ਾਰ ਰੁਪਏ ਦੀ। ਲੁੱਕ ਤੋਂ ਤਾਂ ਤੁਹਾਨੂੰ ਐ ਲੱਗੂ ਵੀ ਅਠਾਰਾਂ ਉੱਨੀ ਮਾਡਲ ਹੈ, ਲੇਕਿਨ ਹੈਗੀ ਆ ਦੋ ਹਜ਼ਾਰ ਬਾਰਾਂ ਮਾਡਲ ਗੱਡੀ ਇਹ, ਪੰਜਾਬ ਨੰਬਰ 'ਚ, ਰੋਪੜ ਨੰਬਰ, ਓਨਰ ਸੈਕੰਡ, ਬਹੁਤ ਵਧੀਆ ਕੰਡੀਸ਼ਨ 'ਚ ਕਾਰ ਹੈ। ਤੇ ਗੱਡੀ ਦਾ ਜਿਹੜਾ ਰੇਟ ਹੈ ਦੋ ਲੱਖ ਅੱਸੀ ਹਜ਼ਾਰ ਰੁਪਏ, ਦੋ ਲੱਖ ਅੱਸੀ ਹਜ਼ਾਰ ਰੁਪਏ ਦੀ ਗੱਡੀ ਇਹ ਤੁਹਾਨੂੰ ਮਿਲ ਜੂਗੀ, ਬਹੁਤ ਸਾਫ਼ ਗੱਡੀ। ਅਗਲੀ ਗੱਡੀ ਤੁਹਾਡੇ ਵਾਸਤੇ ਇੱਕ ਹੋਰ ਇਟੀਓਸ, ਦੋ ਹਜ਼ਾਰ ਸਤਾਰਾਂ ਮਾਡਲ, ਅਲਾਏ ਪਏ ਹੋਏ ਨੇ, ਲਗਭਗ ਲਗਭਗ ਓਰੀਜਨਲ ਪੇਂਟ 'ਚ ਹੈ, ਪੰਜ ਲੱਖ ਪਝੱਤਰ ਹਜ਼ਾਰ ਰੁਪਏ, ਪਾਰਟੀ ਦੀ ਗੱਡੀ ਹੈ, ਪੰਜ ਲੱਖ ਪਝੱਤਰ ਹਜ਼ਾਰ ਰੁਪਏ ਤੁਹਾਨੂੰ ਗੱਡੀ ਇਹ ਮਿਲ ਜੂਗੀ। ਹਾਂਜੀ, ਇਹ ਸੀ ਸਾਡਾ ਧੂਰੀ ਕਾਰ ਬਾਜ਼ਾਰ ਪੋਹੀੜ ਬ੍ਰਾਂਚ ਦਾ ਸਟਾਕ। ਪੋਹੀੜ, ਬਰਨਾਲਾ, ਸੰਗਰੂਰ ਤੇ ਅਮਰਗੜ੍ਹ, ਲਗਭਗ ਲਗਭਗ ਇੰਨੀ ਕਾਰਾਂ ਸਾਡੇ ਕੋਲੇ ਇਹ ਬ੍ਰਾਂਚਾਂ ਦੇ ਵਿੱਚ ਹੁੰਦੀਆਂ ਨੇ। ਅਲੱਗ-ਅਲੱਗ ਬ੍ਰਾਂਚ ਦਾ ਵੀਹ ਪੰਦਰਾਂ ਵੀਹ ਗੱਡੀਆਂ ਦਾ ਬਜਟ ਹੈਗਾ ਤੇ ਉੱਥੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ, ਦਿੱਤੇ ਨੀਚੇ ਦਿੱਤੇ ਨੰਬਰਾਂ ਤੇ ਕਾਲ ਕਰ ਸਕਦੇ ਹੋ ਜੇ ਕੋਈ ਕੁਐਰੀ ਆ ਤੁਹਾਨੂੰ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਘੰਟੀ ਵਾਲਾ ਬਟਨ ਜ਼ਰੂਰ ਦੱਬ ਦਿਓ, ਠੀਕ ਹੈ ਜੀ। ਤੇ ਫਾਈਨਾਂਸ ਫੈਸਿਲਿਟੀ ਹੈਗੀ ਆ। ਐਡਰੈਸ ਤੁਸੀਂ ਨੋਟ ਕਰ ਲਓ, ਲੁਧਿਆਣਾ ਮਲੇਰਕੋਟਲਾ ਜਿਹੜਾ ਹਾਈਵੇ ਹੈਗਾ, ਇਹਦੇ ਇਹ ਤੋਂ ਪੋਹੀੜ ਤੋਂ ਪਹਿਲਾਂ ਹੀ, ਜੋ ਆਪਾਂ ਲੁਧਿਆਣੇ ਤੋਂ ਆ ਰਹੇ ਹੈਗੇ, ਪੋਹੀੜ ਤੋਂ ਪਹਿਲਾਂ ਹੀ ਲਹਿਰਾ ਪਿੰਡਾਂ ਦਾ, ਉੱਥੇ ਸਾਡਾ ਇਹ ਛੋਟਾ ਜਿਹਾ ਸੈਟਅਪ ਲਾਇਆ ਹੈਗਾ। ਤੁਸੀਂ ਉੱਥੇ ਵਿਜ਼ਿਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਿਉਂਦੇ ਬਸਦੇ ਰਹੋ, ਇਸੇ ਤਰ੍ਹਾਂ ਹੀ ਸਾਡੇ ਨਾਲ ਜੁੜੇ ਰਹੋ ਤੇ ਮਿਲਦੇ ਮਿਲਦੇ ਹਾਂ ਜੀ ਨਵੀਂ ਵੀਡੀਓ, ਨਵੀਂ ਬ੍ਰਾਂਚ। ਸਤਿ ਸ਼੍ਰੀ ਅਕਾਲ।